ਹਾਂਜੀ, ਕੀ ਹਾਲ ਚਾਲ ਦੋਸਤੋ? ਸਵਾਗਤ ਹੈ ਜੀ ਤੁਹਾਡਾ ਸਤਨਾਮ ਡੇਅਰੀ ਫਾਰਮ ਦੇ ਵਿੱਚ। ਅੱਜ ਦੋਸਤੋ ਤਰੀਕ ਹੈਗੀ ਹੈ 6, ਦਿਨ ਐਤਵਾਰ, ਟਾਈਮ 11:30। ਅੱਜ ਦੋਸਤੋ ਸਫਾਈ ਕਰ ਰਹੇ ਹਾਂ ਫਾਰਮ ਦੀ। ਅੱਜ ਇੱਥੇ ਪਸ਼ੂ ਲੈ ਕੇ ਆਉਣੇ ਆ, ਖੁਰਲੀਆਂ ਬੌਂਕਰ ਮਾਰਾਂਗੇ, ਫਰਸ਼ਾਂ ਸਾਫ਼ ਕਰਾਂਗੇ, ਸਾਰਾ ਕੁਝ ਕਰਦੇ ਹਾਂ। ਦੇਖ ਸਕਦੇ ਹੋ ਕਿੰਨੀ ਮਿੱਟੀ ਹੈ, ਇੱਧਰ ਮਿੱਟੀ ਪਾਉਣੀ ਹੈ, ਆ ਇੱਥੇ ਸਾਰਾ ਸਾਫ਼ ਕਰ ਦੇਣਾ। ਆ ਦੇਖ ਸਕਦੇ ਹੋ ਤੁਸੀਂ, ਸਾਰਾ ਸਾਫ਼ ਕਰ ਦਾਂਗੇ ਆਪਾਂ ਉੱਧਰੋਂ ਵੀ। ਆ ਇੱਥੇ ਮਿੱਟੀ ਇਕੁਅਲ ਕਰ ਦਾਂਗੇ ਸਾਰਾ। ਆ ਵੇਖੋ, ਆ ਗੰਦ ਮੰਦ ਸਾਰਾ ਚੱਕ ਕੇ ਬਾਹਰ ਮਾਰਨਾ ਅੱਜ। ਆਹ ਖੁਰਲੀ ਵੀ ਸਾਫ਼ ਕਰਨੀ ਆ ਵਿਚਾਲੇ ਵਾਲੀ। ਆ ਵੇਖੋ ਦੋਸਤੋ, ਪ੍ਰਬੰਧ ਪੂਰਾ ਕਰਤਾ ਇਲੈਕਟ੍ਰੀਸਿਟੀ ਦਾ, ਬਲਬ ਲਾਤੇ, ਪੱਖੇ ਲਾਤੇ, ਕਿੱਟਾਂ ਲਾਤੀਆਂ ਪੱਖਿਆਂ ਵਾਲੀਆਂ। ਦੇਖੋ ਦੋਸਤੋ, ਤੂੜੀ ਦਾ ਪ੍ਰਬੰਧ ਆਪਣਾ ਉੱਧਰ ਹੈਗਾ। ਆ ਦੇਖੋ ਦੋਸਤੋ, ਆਪਾਂ ਝਾੜੂ ਮਾਰਤਾ, ਕਿੰਨਾ ਵਧੀਆ ਲੱਗ ਰਿਹਾ ਸਾਫ਼ ਸਾਫ਼। ਦੇਖੋ ਦੋਸਤੋ, ਸਾਰੇ ਝਾੜੂ ਮਾਰਤਾ। ਹੁਣ ਇਦੂ ਬਾਅਦ ਇਹ 'ਤੇ ਪਾਣੀ ਮਾਰਾਂਗੇ। ਖੁਰਲੀਆਂ ਵੀ ਦੇਖ ਸਕਦੇ ਹੋ, ਆਲ ਕਲੀਅਰ ਕਰਤਾ ਸਾਰਾ ਸਾਫ਼ ਕੇਰਾਂ। ਉੱਧਰੋਂ ਵੀ ਆਹ ਦੇਖ ਸਕਦੇ ਹੋ, ਬੌਂਕਰ ਮਾਰਤੀ। ਆਹ ਵੇਖੋ, ਵਿਚਾਲੇ ਵਾਲੀ ਖੁਰਲੀ ਰਹਿ ਗਈ, ਇਹ ਵੀ ਕਰਨੀ ਆ। ਉਹ ਸਰ੍ਹੋਂ ਦੋਸਤੋ ਇਕੱਠੀ ਕਰਤੀ ਸੀ, ਕੱਲ੍ਹ ਨੂੰ ਹੜੰਬੇ ਵਾਲਾ ਵੀਰ ਆਊਗਾ, ਉਹ ਤੋਂ ਕਢਾਵਾਂਗੇ। ਲਓ ਬਈ ਦੋਸਤੋ, ਟਾਈਮ 1 ਵੱਜ ਚੁੱਕਿਆ ਹੈ ਤੇ ਇਹਨਾਂ ਦੇ ਧਲਿਆਰੇ ਪਾ ਰਹੇ ਹਾਂ ਹੁਣ ਆਪਾਂ ਤੇ ਇਹਨਾਂ ਨੂੰ ਲੈ ਜਾਣਾ। ਹਾਂ ਵੀ, ਕਿਹੜੀ ਆਊਗੀ ਪਹਿਲਾਂ ਬੋਲੋ। ਲਓ ਬਈ ਦੋਸਤੋ, ਇਹਨਾਂ ਦਾ ਥਾਂ ਅੱਜ ਖਾਲੀ ਹੋ ਰਿਹਾ ਤੇ ਉੱਧਰ ਭਰ ਦੇਣੀਆਂ, ਇੱਧਰ ਖਾਲੀ ਕਰ ਦੇਣੀਆਂ। ਆਹ ਵੇਖੋ, ਹਾਲਾਂਕਿ ਇਹਨਾਂ ਨੂੰ ਪਤਾ ਵੀ ਨਹੀਂ ਅਸੀਂ ਜਾਣਾ ਹੈ। ਲਓ ਬਈ ਦੋਸਤੋ, ਆਪਾਂ ਪਹੁੰਚ ਗਏ ਫਾਰਮ ਤੇ, ਤੇ ਟਰੈਕਟਰ ਵੀ ਆ ਗਿਆ ਆਪਣੇ ਮਗਰ। ਤੇ ਸਭ ਤੋਂ ਪਹਿਲਾਂ ਆਪਾਂ ਕਾਲੀ ਗਾਂ ਲਿਆਂਦੀ ਹੈ ਤੇ ਇੱਕ ਉਹਦਾ ਬੱਚਾ ਤੇ ਇੱਕ ਵੱਛੀ ਹੈ। ਇੱਧਰ ਕਰਕੇ ਪਹਿਲਾਂ ਲਾਹੁਣੇ ਆ, ਤੁਹਾਨੂੰ ਦਿਖਾਉਣੇ ਆ। ਦੇਖੋ, ਸਭ ਤੋਂ ਪਹਿਲਾਂ ਆਪਾਂ ਵੱਛੀ ਲਾਹੀ ਹੈ। ਦੋਸਤੋ, ਇਹ ਬੰਨੀਆਂ ਪਈਆਂ ਸੀ ਕਿੱਲਿਆਂ ਤੇ, ਭੱਜਣ ਨੂੰ ਵਿਚਾਰੀਆਂ ਨੂੰ ਥਾਂ ਨਹੀਂ ਥਿਆਉਂਦਾ ਸੀ, ਹੁਣ ਕਿਵੇਂ ਭੱਜ ਰਹੀਆਂ। ਲਓ ਬਈ ਦੋਸਤੋ, ਆਪਾਂ ਲਿਆ ਕੇ ਬੰਨ੍ਹਤੀ ਨਵੇਂ ਕਿੱਲੇ ਤੇ। ਆਪੇ ਵਾਧਾ ਕਰੂ ਪਰਮਾਤਮਾ। ਆ ਗਾਂ ਤੇ ਆਪਾਂ ਵੱਛਾ ਵੀ ਲਿਆਂਦਾ ਦੋਸਤੋ, ਦੇਖ ਸਕਦੇ ਹੋ। ਕੇਰਾਂ ਊਂ ਹੀ ਲਿਆ ਕੇ ਖੋਲ੍ਹ ਕੇ ਬੰਨ੍ਹਣੀਆਂ ਇੱਥੇ, ਬਾਅਦ ਚ ਸੈਟਿੰਗ ਕਰਾਂਗੇ ਕਿਹੜੀ ਕਿੱਥੇ ਆਉਂਦੀ ਆ। ਹੁਣ ਦੂਸਰੀਆਂ ਲੈ ਕੇ ਆਉਣੇ।
ਲਓ ਬਈ, ਇੱਕ ਗੇੜਾ ਲਾਸਟ ਰਹਿ ਗਿਆ, ਅਸੀਂ ਲਾ ਕੇ ਆਉਣੇ ਆ। ਇੱਕ ਰਹਿ ਗਈ ਮੱਝ। ਲਓ ਬਈ, ਘਰੇ ਪਹੁੰਚ ਗਏ। ਆਹ ਉਹ ਖੜੀ ਆ, ਕੱਲੀ ਝਾਕੀ ਜਾਂਦੀ ਆ ਵਿਚਾਰੀ, ਅੱਖਾਂ 'ਚ ਪਾਣੀ। ਆਪਾਂ ਕੱਟੀ ਇਹਦੀ ਖੋਲ੍ਹ ਲਈ। ਇਹਨੇ ਆਖਿਆ ਪਤਾ ਨਹੀਂ ਕਿੱਧਰ ਲੈ ਗਏ ਸਾਰੇ ਪਸ਼ੂ। ਨਾ ਵੇਖੋ, ਤਿਆਰੀ ਆ ਪੂਰੀ। ਲਓ ਵੀ, ਆਪਾਂ ਚੜ੍ਹਾ ਲਈ ਟਰਾਲੀ 'ਚ, ਲਈ ਜਾ ਰਹੇ ਹਾਂ। ਦੇਖੋ, ਬਾਹਰਲੇ ਪਾਸੇ ਸਾਰਾ ਕੁਝ ਦੇਖ ਰਹੀ ਹੈ। ਇੱਧਰ ਆਪਾਂ ਢੋਲ, ਫੀਡ, ਸਾਰਾ ਕੁਝ, ਬੱਠਲ, ਬਾਲਟੀਆਂ, ਬਾਹਰ ਸਾਰਾ ਕੁਝ ਦੇਖ ਕੇ ਹੁਣ ਦੱਸ ਰਹੀ ਹੈ ਵਿਚਾਰੀ ਕੱਟੀ ਨੂੰ। ਚੈੱਕ ਕਰ ਰਹੀ ਹੈ ਵੀ ਮੈਨੂੰ ਕਿੱਥੇ ਲੈ ਆ ਰਹੇ ਆ। ਦੇਖੋ ਦੋਸਤੋ, ਆਪਸ 'ਚ ਪਿਆਰ। ਸਾਰੀਆਂ ਉੱਥੇ ਜਦੋਂ ਇਕੱਠੀਆਂ ਹੋ ਗਈਆਂ, ਫਿਰ ਸੈਟਿੰਗ ਕਰਾਂਗੇ। ਚੈੱਕ ਹੋ ਰਹੀ ਹੈ, ਸਾਰਾ ਕੁਝ ਦੇਖ ਰਹੀ ਹੈ ਵਿਚਾਰੀ। ਵਧੀਆ, ਇਹਨਾਂ ਨੂੰ ਖੁੱਲ੍ਹੇ ਥਾਂ 'ਚ ਲੈ ਕੇ ਜਾਵਾਂਗੇ ਦੋਸਤੋ, ਉੱਥੇ ਖੁੱਲ੍ਹੀਆਂ ਵੀ ਛੱਡਿਆ ਕਰਾਂਗੇ, ਸਾਰਾ ਕੁਝ ਹੋਊਗਾ।